Gosa dairy farm channel ਤੇ ਅੱਜ ਦੀ ਵੀਡੀਓ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਆਪਣੇ ਮੈਂਬਰ ਗੋਬਿੰਦ ਦੇ ਘਰੋਂ ਆ, ਛੋਟਾ ਭਰਾ ਆਪਣਾ। ਬਾਈ ਕੋਲੇ ਆਹ ਨਗ ਹੈ, ਦੋ ਨਗ ਨੇਗੇ ਮਿੱਤਰੋ, ਦੋਨੇ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਆਹ ਪਹਿਲੇ ਨੰਬਰ ਵਾਲਾ ਨਗ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਈ, ਠੰਡੀ ਹੈ, ਘੋਨੀ ਹੈ ਪੂਰੀ। ਜੇ ਥਣਾਂ ਦੀ ਕੁਆਲਿਟੀ ਦੀ ਗੱਲ ਕਰਾਂ ਨਾ, ਮੋਟਾ ਚਵਾਈ ਵਾਲਾ ਥਣ ਲੱਗਿਆ। ਬਾਕੀ ਸਾਰੀ ਡਿਟੇਲ ਆਪਾਂ ਗੋਬਿੰਦ ਮੈਂਬਰ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਮੈਂਬਰ ਸਾਹਿਬ?
ਠੀਕ ਆ, ਵਧੀਆ ਬਾਈ ਜੀ।
ਮੈਂਬਰ, ਜੇ ਆਪਾਂ ਆਹ ਨਗ ਦੀ ਗੱਲ ਕਰੀਏ।
ਹਾਂ ਬਾਈ ਜੀ।
ਕੀ ਡਿਟੇਲ ਹੈ, ਕਿੰਨਵਾਂ ਸੂਆ ਬਾਈ ਇਹਦਾ?
ਤੀਜਾ ਸੂਆ ਵੀਰੇ।
ਐਤਕੀ ਤੀਜੇ ਸੂਏ ਸੂਊਗੀ?
ਤੀਜਾ ਸੂਣਾ ਵੀਰੇ।
ਕਿੰਨੇ ਦਿਨ ਕੱਢਦੀ ਹੈ?
ਕੱਢ ਜੂ ਬਾਈ 10-11 ਦਿਨ।
ਠੀਕ ਹੈ ਬਾਈ।
ਹਾਂ।
ਜੇ ਹੁਣ ਆਪਾਂ ਬਾਈ ਇਹਦੇ ਦੁੱਧ ਦੀ ਗੱਲ ਕਰੀਏ।
ਦੁੱਧ ਵੀਰੇ ਦਿੱਤਾ ਹੋਇਆ।
ਓਟ ਦਾ ਦੁੱਧ ਦੱਸ ਦੇ। ਹੈਂ?
18 ਜਮਾ ਸਹੀ ਜੋਕ ਕੇ ਲੈ ਸੂਪੀ, ਹਾਂ।
ਤਸੱਲੀ ਵਾਲਾ। ਲਓ ਵੀ ਮਿੱਤਰੋ, ਖੁੱਲਾ ਦੁੱਧ ਪਾਉਣ ਵਾਲੀ ਹੈ, ਚੰਗੀ ਹੈ। ਦੁੱਧ ਬਾਈ ਚਿੱਟਾ ਹੈਗਾ?
ਜਮਾ ਬਾਈ ਚਿੱਟਾ, ਮੈਂਸ ਵਰਗਾ ਦੁੱਧ ਆ।
ਠੀਕ ਹੈ ਕ੍ਰਾਸ ਦੇ ਵਿੱਚ ਦੁੱਧ ਦੀ ਕੁਆਲਿਟੀ ਕਹਿੰਦੇ ਸੋਹਣੀ ਆਉਂਦੀ ਆ, ਵਧੀਆ ਆਉਂਦੀ ਆ ਫੈਟ ਫੂਟ ਭਰਾ?
ਫੈਟ ਵੀ ਵਧੀਆ ਆਉਂਦੀ ਆ ਭਰਾ। ਪੂਰੀ ਵਧੀਆ ਆਉਂਦੀ ਆ ਬਾਈ ਫੈਟ ਤਾਂ।
ਸੋਹਣੀ ਹੈ, ਠੰਡੀ ਹੈ, ਸੀਲ ਹੈ। ਜੇ ਝਾਲਰ ਝੂਲਰ ਦੀ ਗੱਲ ਕਰਾਂ ਨਾ, ਧੁੰਨ ਦੀ ਸੋਹਣੀ ਬਣੀ ਹੈ।
ਪੂਰੀ ਠੰਡੀ ਆ ਵੀਰੇ।
ਜੇ ਬਾਈ ਹੁਣ ਆਪਾਂ ਇਹਦੇ ਸੀਮਨ ਦੀ ਗੱਲ ਕਰੀਏ, ਟੀਕਾ ਕਿਹੜਾ ਲੱਗਿਆ?
ਸੀਮਨ ਵੀਰੇ ਪੱਕਾ ਯਾਦ ਨਹੀਂ, ਉਹ ਪ੍ਰੀਤ ਕਹਿੰਦਾ ਸੀ ਬਾਈ, ਕਹਿੰਦਾ ਪ੍ਰੀਤ ਟੀਕਾ ਭਰਿਆ ਹੋਇਆ ਜਰਸੀ ਦਾ।
ਠੀਕ ਆ, ਆਪਣੇ ਡਾਕਟਰ ਰੇਸ਼ਮ ਦਾ ਭਰਿਆ ਆਪਣੇ ਦਾ?
ਰੇਸ਼ਮ ਡਾਕਟਰ।
ਠੀਕ ਹੈ।
ਹਾਂ।
ਸੋਹਣੀ ਆ ਮਿੱਤਰੋ। ਜੇ ਬਾਈ ਹੁਣ ਆਪਾਂ ਐਤਕੀ ਤਿਆਰੀ ਸੋਹਣੀ ਕਰਦੀ ਆਉਂਦੀ ਆ, ਹਜੇ ਦਿਨ ਕੱਢਦੀ ਆ, ਢਿੱਲਾਂ ਬਹੁਤ ਪਈਆਂ, ਕਿੰਨਾ ਦੁੱਧ ਪਾ ਦੂਗੇ?
ਦੁੱਧ ਬਾਈ 22, 20-22 ਦਾ ਆਸ ਹੈਗੀ ਆਪਾਂ ਨੂੰ।
ਠੀਕ ਹੈ ਬਾਈ।
ਪਹਿਲਾਂ ਨਾਲੋਂ ਵਧੀਆ ਜ਼ਿਆਦਾ ਤਿਆਰ ਕੀਤੀ ਹੋਈ ਹੈ।
ਠੀਕ ਹੈ। ਮੈਂਬਰ, ਪਹਿਲਾਂ ਤਾਂ ਫੋਨ ਨੰਬਰ ਬੋਲ ਆਪਣਾ।
ਫੋਨ ਨੰਬਰ 62397 ਵੀਰੇ।
ਹਾਂਜੀ।
19396।
ਇੱਕ ਵਾਰੀ ਹੋਰ ਬੋਲ ਦੇ ਬਾਈ।
62397।
ਹਾਂਜੀ।
19396 ਵੀਰੇ।
ਠੀਕ ਹੈ ਬਾਈ, ਘਰ ਕਿੱਥੇ ਜੇ ਰਹਿ ਗਿਆ ਬਾਈ ਆਪਣਾ?
ਘਰ ਵੀਰੇ ਆਪਣਾ ਉੱਭੇ ਅੱਡੇ ਕੋਲ ਰਹਿ ਗਿਆ।
ਬੱਸ ਸਟੈਂਡ ਦੇ ਨਜ਼ਦੀਕ ਹੀ ਹੈ। ਬਾਕੀ ਜਿਹਨੂੰ ਵੀ ਮਿੱਤਰੋ ਤੁਸੀਂ ਪੁੱਛੋਗੇ।
ਇੱਧਰ ਕਬੱਡੀ ਵਾਲਾ ਗਰਾਊਂਡ ਰਹਿ ਜਾਂਦਾ ਨੇੜੇ ਵੀਰੇ।
ਠੀਕ ਹੈ ਬਾਈ, ਬਾਕੀ ਵੀਡੀਓ ਦੇ ਵਿੱਚ ਫੋਨ ਨੰਬਰ ਦੇਤਾ ਤੇ ਥੱਲੇ ਚੱਲ ਵੀ ਰਿਹਾ ਮਿੱਤਰੋ। ਅਬ ਨਗ ਨੂੰ ਤੋਰ ਭਰਾ, ਸੋਹਣੀ ਹੈ, ਚੰਗੀ ਤਿਆਰੀ ਕਰੀ ਹੈ ਮਿੱਤਰੋ, ਹਜੇ ਤਾਂ ਦਿਨ ਕੱਢਦੀ ਹੈ, ਢਿੱਲਾਂ ਢੁੱਲਾਂ ਬਹੁਤ ਪਈਆਂ, ਤੁਰਦੀ ਤੇ ਮਾਰ ਲਓ ਨਿਗਾਹ, ਚੰਗੀ ਹੈ ਮਿੱਤਰੋ। ਅੰਦਰ ਬਾਹਰ ਦਾ ਅੰਡਰ ਹੀ ਲੱਗਿਆ ਹੋਇਆ, ਸੋਹਣੀ ਲਿਓਟੀ ਲੱਗੀ ਹੋਈ ਹੈ, ਨਾੜਾਂ ਨੂੜਾਂ ਅੰਡਰ ਦੇ ਵਿੱਚ ਬਹੁਤ ਜ਼ਿਆਦੇ ਹੈ, ਪਲੀ ਪੁਲੀ ਬਹੁਤ ਜ਼ਿਆਦਾ, ਲੰਮੀ ਲੈਂਥ ਲਵਾਈ ਹੈ ਨਾ ਜਿਹੜੀ, ਸੋਹਣਾ ਕੰਨ ਲੱਗਿਆ ਗੋਲ ਛੋਟਾ, ਠੰਡੀ ਸੀਲ ਹੈ ਮਿੱਤਰੋ, ਹਜੇ ਤਾਂ ਤਿਆਰੀ ਹੋਰ ਵੀ ਕਰਨੀ ਹੈ।
ਕਿੱਥੇ ਮਰਜ਼ੀ ਖੜਾ ਕੇ ਚੋ ਲੋ।
ਕਰਮ ਵਾਲੀ ਨੇ ਠੰਡੀ ਹੈ ਲਾਈ ਮਿੱਤਰੋ।
ਜਮਾ ਬਾਲ ਬਾਲ ਦੇਖ ਢਿੱਲਾਂ।
ਇੱਥੇ ਹੀ ਖੜਾ ਲਾ ਦੂੰ। ਮੈਂਬਰਾ, ਇੱਕ ਗੱਲ ਹੋਰ ਪੁੱਛਦੇ ਆ।
ਹਾਂ ਬਾਈ ਜੀ।
ਉਰੇ ਜੇ ਲਿਆ ਬਾਈ। ਮੈਂਬਰਾ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਕਰਦਾ?
ਰੇਟ ਵੀਰੇ 72,000 ਰੁਪਿਆ।
72?
ਹਾਂ।
ਤੇ ਮਾਣ ਤਾਣ?
ਮਾਣ ਤਾਣ ਤੂੰ ਹੀ ਕਰ ਦੇ ਵੀਰੇ, ਕਿਹੜਾ ਵੀਡੀਓ ਦੇਖ ਕੇ ਆਊਗਾ।
ਕਰ ਦਈਏ? ਲਓ ਵੀ ਮਿੱਤਰੋ, ਸਿਰੇ ਜਾਣ ਵਾਲਾ ਬੰਦਾ ਨਹੀਂ, ਇੱਕ ਵਾਰੀ ਕਾਲ ਕਰਕੇ ਦੇਖ ਲਿਓ। 2000 ਘੱਟ ਕਰ ਦੇ ਮੈਂਬਰਾ।
ਜਾ ਵੀਰੇ।
ਠੀਕ ਹੈ, ਲਓ ਵੀ ਮਿੱਤਰੋ, ਨਗ ਤੇ ਨਿਗਾਹ ਮਾਰ ਲਓ, ਬਹੁਤ ਜ਼ਿਆਦਾ ਸੋਹਣੀ ਤਿਆਰੀ ਹੈ। 2000 ਬਾਈ ਕਹਿੰਦਾ ਆਪਾਂ ਤੇਰਾ ਮਾਣ ਤਾਣ ਰੱਖ ਕੇ ਘੱਟ ਕਰਤਾ। ਬਾਕੀ ਤੁਸੀਂ ਜਦੋਂ ਕੋਲੇ ਆ ਕੇ ਗੱਲ ਕਰੋਗੇ ਨਾ, ਸਿਰੇ ਜਾਣ ਵਾਲਾ ਬੰਦਾ ਨਹੀਂ, ਚੰਗਾ ਘਰੇਲੂ ਪਰਿਵਾਰ ਹੈ। ਬਾਕੀ ਸੋਹਣੀ ਤਿਆਰੀ ਕਰੀ ਹੈ ਮਿੱਤਰੋ, ਜਿਹੜੇ ਵੀਰ ਨੂੰ ਵੀ ਪਸੰਦ ਆਉਂਦੀ ਹੋਈ ਨਾ, ਕੰਟੈਕਟ ਕਰ ਲਿਓ। ਮੋਟਾ ਚਵਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ ਹੈਗਾ।
ਢਿੱਲਾਂ ਢਿੱਲਾਂ ਵੀਰੇ ਬਹੁਤ ਪਈਆਂ ਹਜੇ ਤਾਂ।
ਬਹੁਤ, ਹਜੇ ਤਾਂ ਕੱਚੀ ਹੈ ਮਿੱਤਰੋ, ਹਜੇ ਤਾਂ ਨਾ
ਪੂਰਾ ਵਧੀਆ ਬੈਠਾ ਕੀ ਜਾਣਾ ਇਹ ਤੋਂ।
ਹਾਂ, ਠੰਡੀ ਹੈ, ਸੋਹਣੀ ਹੈ ਬਾਈ।
ਹਾਂ।
ਲੈ ਵੀ ਹੁਣ ਮੈਂਬਰਾ ਆਪਾਂ 2 ਨੰਬਰ ਵਾਲਾ ਨਗ ਦਿਖਾ ਦਈਏ। ਆ ਝੋਟੀ ਹੈ ਬਾਈ?
ਹਾਂ ਵੀਰੇ, ਝੋਟੀ।
ਠੀਕ ਹੈ, ਇਹਦੀ ਕੀ ਡਿਟੇਲ ਆ ਬਾਈ?
ਇਹ ਤੀਜੇ ਲਾ ਲਾ ਸੂਣ ਆਏ ਨੇ, ਖਾਲੀ ਆ ਹਜੇ ਤੱਕ।
ਅੱਛਾ, ਖਾਲੀ ਹੈ।
ਦੋ ਵਾਰੀ ਸੂਈ ਹੈ।
ਦੋ ਵਾਰੀ ਸੂਈ ਹੈ।
ਹਾਂ।
ਠੀਕ ਹੈ, ਹੁਣ ਇਹਦੇ ਕੋਈ ਸੀਮਨ ਸੂਮਨ ਰਖਾਇਆ ਬਾਈ?
ਨਾ ਵੀਰੇ, ਆਪਾਂ ਝੂਠ ਮਾਰਦੇ ਨਹੀਂ ਜਮਾ ਕੁਛ।
ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਦਾ 2-3 ਲੀਟਰ ਆ ਭਰਾ।
ਇੱਕ ਟਾਈਮ ਚੋਣਾ ਬਾਈ?
ਇੱਕ ਡੰਗ।
ਠੀਕ ਹੈ, ਪਾਸ ਹੁੰਦੀ ਹੈ?
ਨਾ, ਦੋਨੇ ਡੰਗ।
ਦੋਨੇ ਡੰਗ ਚੋਣਾ?
ਦੋਨੇ ਡੰਗ।
ਥਣਾਂ ਦੀ ਮਿੱਤਰੋ ਪਾਸ ਹੁੰਦੀ ਹੈ, ਸੋਹਣਾ ਨੇੜਿਓਂ ਸਿੰਗ ਮੁੜਿਆ। ਜੇ ਮੈਂ ਤੁਹਾਨੂੰ ਝੋਟੀ ਦੀ ਗੱਲ ਕਰਾਂ ਨਾ, ਲੰਮੀ ਲੁੰਮੀ ਤੇ ਚੌੜੀ, ਬਹੁਤ ਜ਼ਿਆਦਾ ਸੋਹਣਾ ਵਜਨ ਹੈ।
ਬਹੁਤ ਜ਼ਿਆਦਾ ਕੱਦ ਆ ਵੀਰੇ
ਜਿਹੜੇ ਵੀਰ ਨੇ ਕਿਤੇ ਤਿਆਰ ਤੂਰ ਕਰਕੇ ਮਿੱਤਰੋ ਲੈਣੀ ਵੇਚਣੀ ਹੈ ਜਾਂ ਰੱਖਣੀ ਹੈ ਨਾ, ਚੰਗੀ ਹੈ। ਕੱਲਾ ਕੱਲਾ ਥਣ ਲੱਗਿਆ, ਦੇਖ ਲਓ ਮਿੱਤਰੋ, ਮਾਰ ਲਓ ਨਿਗਾਹ, ਚਾਰੇ ਥਣ ਕੱਲਾ ਕੱਲਾ ਗਾ, ਬਹੁਤ ਜ਼ਿਆਦਾ ਸ਼ੌਕੀਨ ਆ ਮਿੱਤਰੋ। ਕਿੰਨਾ ਦੁੱਧ ਕੱਢਿਆ ਬਾਈ ਤਾਜੀ ਨੇ ਇਹਨੇ?
ਵੀਰੇ ਇਹਨੇ ਜਮਾ ਸਹੀ 13 ਕਿਲੋ ਦੁੱਧ ਕੱਢਿਆ ਤਾਜੀ ਨੇ।
13 ਕਿਲੋ ਦੁੱਧ ਕੱਢਿਆ।
ਹਾਂ।
ਠੀਕ ਹੈ ਬਾਈ, ਕਿੰਨੇ ਵਾਰੀ ਹੀਟ ਚ ਆ ਗਈ ਭਰਾ?
ਭਰਾ ਆ ਗਈ ਦੋ ਤਿੰਨ ਵਾਰੀ।
ਠੀਕ ਹੈ।
ਹਾਂ, ਝੋਟਾ ਨਹੀਂ ਪਿੰਡ ਆਪਣੇ, ਇਹ ਟੀਕੇ ਤੋਂ ਨਹੀਂ ਰਹਿੰਦੀ ਭਰਾ, ਸਹੀ ਗੱਲ ਦੱਸੀਏ।
ਠੀਕ ਹੈ।
ਝੋਟੇ ਤੋਂ ਰਹਿੰਦੀ ਹੈ ਭਰਾ।
ਹਾਂ, ਇਹ ਵੀ ਗੱਲ ਹੈ, ਇਹ ਵਿੱਚ ਨਾ ਰਵੇ ਇਹੋ ਜਿਹੇ ਹੁੰਦੇ ਨੇ। ਹਾਂ ਬਾਈ, ਗੱਲ ਸਿਆਣੀ ਹੈ ਬਾਈ ਦੀ, ਮੈਂਬਰ ਦੀ। ਵਿੱਚ ਮਿੱਤਰੋ ਰਵੇ ਇਹੋ ਜਿਹੇ ਹੁੰਦੇ ਆ ਜਿਹੜੇ ਝੋਟਿਆਂ ਤੋਂ ਕ੍ਰਾਸ ਕਰਕੇ ਗੱਭਣ ਰਹਿੰਦੀਆਂ ਨੇ।
ਹਾਂ।
ਲੈ ਮੈਂਬਰਾ, ਝੋਟੀ ਤੋਰ ਆਪਣੀ।
ਝੋਟੀ ਤੋਰ।
ਸ਼ੌਕੀਨ ਬਹੁਤ ਹੈ, ਵਜਨ ਬਹੁਤ ਹੈ, ਕੱਦ ਥੋੜਾ ਜਿਹਾ ਸੂਣ ਤੋਂ ਡਰਦੀ ਹੈ, ਵੈਸੇ ਠੰਡੀ ਸੀਲ ਹੈ। ਚੌੜੀ ਚੂੜੀ ਦੀ ਗੱਲ ਕਰਾਂ ਨਾ ਮਿੱਤਰੋ, ਜਮਾ ਰਿੰਗ 'ਚ ਖੜਨ ਵਾਲੀ ਝੋਟੀ ਹੈ, ਬਹੁਤ ਜ਼ਿਆਦਾ ਪਿੱਠ ਪੁੜਾ ਚੌੜਾ। ਲੈਗ ਸਕੋਰ ਦੀ ਗੱਲ ਕਰਾਂ ਨਾ, ਤਾਹਾਂ ਤੋਂ ਮਿੱਤਰੋ, ਜੇ ਮਿੱਤਰੋ ਤਾਹਾਂ ਤੋਂ ਗੱਲ ਕਰਾਂ ਨਾ, ਤਾਹਾਂ ਤੋਂ 2, 2.5, 1.5 ਫੁੱਟ ਵਾਂਗੂ ਤਾਂ ਖੁੱਲੀ ਚੌੜੀ ਹੈ। ਲੈਗ ਸਕੋਰ ਦੀ ਗੱਲ ਕਰਾਂ, ਪਿੱਠ ਪੁੜਾ ਬਹੁਤ ਜ਼ਿਆਦਾ ਚੌੜੀ ਹੈ ਮਿੱਤਰੋ, ਸੋਹਣੀ ਹੈ। ਬਾਕੀ ਥਣਾਂ ਦੀ ਪਾਸ ਹੈ, ਵਜਨ ਵੇਟ ਪੂਰਾ ਗਾ, ਸ਼ੌਕੀਨ ਹੈ।
ਹਾਂ।
ਜੇ ਮੈਂਬਰਾ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਵੀਰੇ ਇਹਦਾ 75,000 ਰੁਪਏ ਦੀ ਦੇ ਦਾਂਗੇ।
ਦੇਣ ਲੈਣ?
ਹਾਂ।
ਮਾਣ ਤਾਣ ਬਾਈ ਹੋਊਗਾ?
ਜਮਾ ਵੀਰੇ।
ਠੀਕ ਹੈ।
ਠੀਕ ਹੈ, ਲਓ ਵੀ ਭਰੀ ਭਰਾਈ ਆ ਝੋਟੀਆਂ ਦੇ ਰੇਟ ਅੱਜ ਕੱਲ੍ਹ।
ਸ਼ੌਕੀਨ ਝੋਟੀ ਆ ਮਿੱਤਰੋ, ਵਜਨ ਵੁਜਨ ਵੀ ਬਹੁਤ ਹੈ, ਖੁੱਲੀ ਡੁੱਲੀ ਹੈ, ਸੋਹਣੀ ਹੈ। ਜਿਹੜੇ ਵੀਰ ਨੂੰ, ਜਿਹੜੇ ਵੀ ਮਿੱਤਰੋ ਹਨਾ ਪਸੰਦ ਆਉਂਦੀ ਹੈ, ਕੰਟੈਕਟ ਕਰ ਲਓ। ਨੰਬਰ ਵੀਡੀਓ ਦੇ ਵਿੱਚ ਬਾਈ ਨੇ ਬੋਲਤਾ, ਇੱਕ ਵਾਰੀ ਨੰਬਰ ਮੈਂਬਰਾ ਹੋਰ ਬੋਲ ਦੇ।
62397 ਵੀਰੇ, 19396 ਬਾਈ।
ਬਾਈ ਕੋਈ ਬੱਚਾ ਬੁੱਚਾ ਤਾਂ ਨਹੀਂ ਮਗਰ ਹੈਗਾ?
ਨਾ ਵੀਰੇ।
ਠੀਕ ਹੈ, ਸਿੰਗਲ ਝੋਟੀ ਹੈ?
ਸਿੰਗਲ ਝੋਟੀ।
ਲਓ ਵੀ ਮਿੱਤਰੋ, ਇਹ ਸਿੰਗਲ ਝੋਟੀ ਦੀ ਵੀਡੀਓ ਹੈ। ਇੱਕ ਬਾਈ ਕੋਲੇ ਉਹ ਨਗ ਸਾਹੀਵਾਲ ਦੀ ਲਾ ਲਓ ਜਰਸੀ ਦਾ ਕ੍ਰਾਸ ਖੜੀ ਹੈ, ਤਿਆਰ ਹੈ, ਧੁੰਨ ਵਾਲੀ ਹੈ, ਸੋਹਣੀ ਹੈ। ਦੋਨੇ ਨਗ ਬਾਈ ਕੋਲੇ ਸੇਲ ਹੈ। ਜਿਹੜੇ ਵੀਰ ਨੂੰ ਪਸੰਦ ਆਉਂਦਾ ਹੋਇਆ ਕੰਟੈਕਟ ਕਰ ਲਿਓ, ਸਿਰੇ ਜਾਣ ਵਾਲਾ ਬੰਦਾ ਨਹੀਂ, ਸੋਹਣੇ ਨਗ ਹੈ। ਹੋਰ ਮੈਂਬਰਾ ਠੀਕ ਹੈ ਕੋਈ ਗੱਲਬਾਤ ਬਾਈ?
ਓਕੇ ਜਮਾ।
ਠੀਕ ਹੈ, ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ।
ਜੇ ਮਿੱਤਰੋ ਤਾਹਾਂ ਤੋਂ ਗੱਲ ਕਰਾਂ ਨਾ, ਤਾਹਾਂ ਤੋਂ 2, 2.5, 1.5 ਫੁੱਟ ਵਾਂਗੂ ਤਾਂ ਖੁੱਲੀ ਚੌੜੀ ਹੈ। ਲੈਗ ਸਕੋਰ ਦੀ ਗੱਲ ਕਰਾਂ, ਪਿੱਠ ਪੁੜਾ ਬਹੁਤ ਜ਼ਿਆਦਾ ਚੌੜੀ ਹੈ ਮਿੱਤਰੋ, ਸੋਹਣੀ ਹੈ। ਬਾਕੀ ਥਣਾਂ ਦੀ ਪਾਸ ਹੈ, ਵਜਨ ਵੇਟ ਪੂਰਾ ਗਾ, ਸ਼ੌਕੀਨ ਹੈ।
ਹਾਂ।
ਜੇ ਮੈਂਬਰਾ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਵੀਰੇ ਇਹਦਾ 75,000 ਰੁਪਏ ਦੀ ਦੇ ਦਾਂਗੇ।
ਦੇਣ ਲੈਣ?
ਹਾਂ।
ਮਾਣ ਤਾਣ ਬਾਈ ਹੋਊਗਾ?
ਜਮਾਂ ਵੀਰੇ।
ਠੀਕ ਹੈ।
ਠੀਕ ਆ।
ਲਓ ਵੀ ਸ਼ੌਕੀਨ ਝੋਟੀ ਆ ਮਿੱਤਰੋ, ਵਜਨ ਵੁਜਨ ਵੀ ਬਹੁਤ ਹੈ, ਖੁੱਲੀ ਡੁੱਲੀ ਹੈ, ਸੋਹਣੀ ਹੈ।
ਭਰੀ ਭਰਾਈ ਆ ਝੋਟੀਆਂ ਦੇ ਰੇਟ ਅੱਜ ਕੱਲ੍ਹ
ਜਿਹੜੇ ਵੀਰ ਨੂੰ, ਜਿਹੜੇ ਵੀ ਮਿੱਤਰੋ ਹਨਾ ਪਸੰਦ ਆਉਂਦੀ ਹੈ, ਕੰਟੈਕਟ ਕਰ ਲਿਓ। ਨੰਬਰ ਵੀਡੀਓ ਦੇ ਵਿੱਚ ਬਾਈ ਨੇ ਬੋਲਤਾ। ਇੱਕ ਵਾਰੀ ਨੰਬਰ ਮੈਂਬਰਾ ਹੋਰ ਬੋਲ ਦੇ।
62397 ਵੀਰੇ, 19396 ਬਾਈ।
ਬਾਈ ਕੋਈ ਬੱਚਾ ਬੁੱਚਾ ਤਾਂ ਨਹੀਂ ਮਗਰ ਹੈਗਾ?
ਨਾ ਵੀਰੇ।
ਠੀਕ ਹੈ, ਸਿੰਗਲ ਝੋਟੀ ਹੈ?
ਸਿੰਗਲ ਝੋਟੀ।
ਲਓ ਵੀ ਮਿੱਤਰੋ, ਇਹ ਸਿੰਗਲ ਝੋਟੀ ਦੀ ਵੀਡੀਓ ਹੈ। ਇੱਕ ਬਾਈ ਕੋਲੇ ਉਹ ਨਗ ਸਾਹੀਵਾਲ ਦੀ ਲਾ ਲਓ ਜਰਸੀ ਦਾ ਕ੍ਰਾਸ ਖੜੀ ਹੈ, ਤਿਆਰ ਹੈ, ਧੁੰਨ ਵਾਲੀ ਹੈ, ਸੋਹਣੀ ਹੈ। ਦੋਨੇ ਨਗ ਬਾਈ ਕੋਲੇ ਸੇਲ ਹੈ। ਜਿਹੜੇ ਵੀਰ ਨੂੰ ਪਸੰਦ ਆਉਂਦਾ ਹੋਇਆ ਕੰਟੈਕਟ ਕਰ ਲਿਓ, ਸਿਰੇ ਜਾਣ ਵਾਲਾ ਬੰਦਾ ਨਹੀਂ, ਸੋਹਣੇ ਨਗ ਹੈ। ਹੋਰ ਮੈਂਬਰਾ ਠੀਕ ਹੈ ਕੋਈ ਗੱਲਬਾਤ ਬਾਈ?
ਓਕੇ ਜਮਾਂ।
ਠੀਕ ਹੈ, ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ।